ਮੇਰਾ ਜੀ ਬਿੱਟੂ।
ਹਾਂਜੀ।
ਬਿੱਟੂ।
ਹਾਂਜੀ, ਕਿਹੜੇ ਪਿੰਡ ਤੋਂ ਆ ਜੀ ਆਪਾਂ?
ਮੈਂ ਭਾਜੀ ਉੱਚੇ ਤੋਂ ਆ ਤੇ ਆਪਣੀ ਇੱਥੇ ਦੋ ਦੁਕਾਨਾਂ ਮੈਂ ਕਰਦਾ।
ਤੇ ਕਿਹੜੇ ਪਿੰਡ 'ਚ ਦੁਕਾਨ ਹੈ ਤੁਹਾਡੀ?
ਇਹ ਮਹੱਦੀਪੁਰ ਚ ਪੈਂਦੀ ਹੈ ਭਾਜੀ ਦੁਕਾਨ।
ਤੇ ਕੀ ਮਾਮਲਾ ਕੀ ਹੋਇਆ ਸਾਰਾ ਰਾਤ ਜਿਹੜਾ?
ਰਾਤੀ ਇਹ ਭਾਜੀ ਸਾਨੂੰ ਤਾਂ ਹੁਣੇ ਪਤਾ ਲੱਗਾ, ਜਿੱਦਾਂ ਮੰਨ ਲਓ ਉੱਧਰ ਦੋ ਸਿਲੰਡਰ ਸੀਗੇ ਤੇ ਚੁੱਲ੍ਹੇ ਚਾਲੇ ਸੀਗੇ, ਝਾਮਾਂ ਪੂਣੀਆਂ, ਮੇਰਾ ਲੋਹੇ ਦਾ ਸਮਾਨ ਸੀਗਾ। ਬਾਕੀ ਆ ਗੱਲੇ ਆ ਦੇਖ ਲਓ, ਗੱਲੇ ਵੀ ਖਾਲੀ ਕਰ।
ਕੋਈ ਕੈਸ਼ ਵਗੈਰਾ ਵੀ ਸੀ ਗੱਲੇ 'ਚ?
ਕੈਸ਼ ਥੋੜਾ ਹੀ, ਕੈਸ਼ ਲੈ ਗਿਆ ਸੀ ਮੈਂ।
ਹਾਂਜੀ।
ਕੈਸ਼ ਥੋੜਾ ਸੀਗਾ। ਹਾਂਜੀ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ ਹੁਣ?
ਨੁਕਸਾਨ ਦੇਖ ਲਓ ਜੀ ਹੁਣ ਇੱਦਾਂ ਮੋਟਾ ਮੋਟਾ।
ਲਗਭਗ ਕਿੰਨਾ ਕੁ ਹੋ ਗਿਆ ਫਿਰ ਵੀ?
ਲਗਭਗ 15-16 ਹਜ਼ਾਰ ਰੁਪਈਆ ਦਾ ਨੁਕਸਾਨ ਹੋ ਗਿਆ।
ਤੇ ਪੁਲਿਸ ਨੂੰ ਕੀਤੀ ਕੰਪਲੇਂਟ ਕੋਈ?
ਆ ਕੀਤਾ ਹੈ ਫੋਨ।
ਤੇ ਕਿਹੜਾ ਥਾਣਾ ਪੈਂਦਾ ਆਪਾਂ ਨੂੰ?
ਆਪਾਂ ਨੂੰ ਪਤਾਰਾ ਪੈਂਦਾ।
ਤੇ ਹੋਈ ਕੀ ਕਹਿੰਦੇ ਮੁਲਾਜ਼ਮ?
ਆਉਂਦੇ, ਆਉਣ ਲੱਗੇ ਆ।
ਤੇ ਕੀ ਮੰਗ ਕਰਦੇ ਤੁਸੀਂ ਜਿਹੜੀ ਪਿੰਡਾਂ ਵਿੱਚ ਇਦਾਂ ਚੋਰੀ ਦੀਆਂ ਵਾਰਦਾਤਾਂ ਹੋ ਰਹੀਆਂ?
ਇਹ ਨਹੀਂ ਹੋਣੀਆਂ ਚਾਹੀਦੀਆਂ ਭਾਜੀ। ਇਹ ਚੀਜ਼ ਨਹੀਂ ਹੋਣੀ ਚਾਹੀਦੀ। ਇੱਕ ਬੰਦਾ ਮਿਹਨਤ ਕਰਕੇ ਕਮਾਉਂਦਾ, ਉਹਨੂੰ ਫੇਰ ਪਿਛਾਂਹ ਧੱਕ ਦਿੰਦੇ ਆ। ਇਹ ਹੈਗੇ ਨਸ਼ੇਈ ਆ।
ਤੇ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਹਾਂਜੀ।
ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਅਸੀਂ ਇਹ ਮੰਗ ਕਰਦੇ ਆ ਵੀ ਸਾਨੂੰ ਮਾੜਾ ਜਿਹਾ ਇਹਦਾ ਇਨਸਾਫ ਮਿਲਿਆ ਜਾਵੇ, ਕਾਰਵਾਈ ਕੀਤੀ ਜਾਵੇ, ਬੰਦੇ ਫੜਨ।
ਕੋਈ ਕੈਮਰੇ 'ਚ ਆਏ ਜੀ, ਸੀਸੀਟੀਵੀ ਕੈਮਰੇ?
ਕੈਮਰੇ ਨਹੀਂ ਹਜੇ ਦੇਖੇ ਨਹੀਂ ਕੋਈ ਵੀ ਹਜੇ। ਹੁਣੇ ਤਾਂ ਜੀ ਮਾਮਲਾ ਇਹ, ਹੁਣੇ ਤਾਂ ਦੁਕਾਨਾਂ ਖੋਲ੍ਹੀਆਂ ਜੀ।
ਕੋਈ ਆਸ-ਪਾਸ ਲੱਗੇ ਆ ਕੈਮਰੇ ਇੱਥੇ?
ਹਾਂਜੀ, ਇੱਥੇ ਮੈਡੀਕਲ ਤੇ ਲੱਗਾ ਕੈਮਰਾ, ਇੱਧਰ ਸਰਪੰਚ ਦੇ ਘਰ ਲੱਗਾ।
ਤੇ ਆਪਾਂ ਨੂੰ ਕਿੱਦਾਂ ਪਤਾ ਲੱਗਾ ਕਿ ਇਹ ਚੋਰੀ ਹੋਈ ਹੈ ਸਾਡੀ ਦੁਕਾਨ ਤੇ?
ਮੈਨੂੰ ਤਾਂ ਫੋਨ ਕੀਤਾ ਜੀ, ਮੈਂ ਉੱਚੇ ਦਾ ਆ। ਮੈਨੂੰ ਤਾਂ ਮੁੰਡਿਆਂ ਨੇ ਘਰੋਂ ਜਾ ਕੇ ਪਹਿਲਾਂ ਫੋਨ ਲਾਉਂਦੇ ਨੇ, ਲੱਗਾ ਨਹੀਂ, ਫਿਰ ਮੈਨੂੰ ਘਰੋਂ ਜਾ ਕੇ ਲੈ ਕੇ ਆਏ।
ਏਐਸਆਈ ਜੀਵਨ ਕੁਮਾਰ ਜੀ, 112।
ਹਾਂਜੀ।
ਥਾਣਾ ਪਤਾਰਾ ਰੋਮੀਓ 6।
ਹਾਂਜੀ।
ਸਾਨੂੰ ਕਾਲ ਆਈ ਸੀ ਵੀ ਇੱਦਾਂ ਦਾ ਇਹ ਵੀ ਇੱਥੇ ਮੱਦੀਪੁਰ ਰਾਈਆਂ ਚੌਂਕ ਦੇ ਵਿੱਚ ਵੀ ਚੋਰੀ ਹੋ ਗਈ ਹੈ।
ਹਾਂਜੀ। ਹਾਂਜੀ।
ਅਸੀਂ ਐਨ ਮੌਕੇ ਤੇ ਆਏ ਜੀ। ਇਹਦਾ ਇੱਕ ਸ਼ਟਰ ਟੁੱਟਾ ਹੈ ਜੀ, ਦੋ ਸਿਲੰਡਰ, ਕੁਛ ਇਹਨਾਂ ਦੇ ਹਲਵਾਈ ਦਾ ਸਮਾਨ ਹੈ, ਕੁਛ ਸੋਡੇ ਦੀਆਂ ਦੋ ਤਿੰਨ ਪੇਟੀਆਂ ਲੈ ਗਏ ਜੀ।
ਹਲਵਾਈ ਦੇ ਚੁੱਲ੍ਹੇ,
ਇਹ ਨੁਕਸਾਨ ਹੋਇਆ ਜੀ ਇਹਨਾਂ ਦਾ।
ਸਰ, ਕੋਈ ਕੈਸ਼ ਵਗੈਰਾ ਵੀ ਲੈ ਗਏ?
ਹੈਂ?
ਕੈਸ਼ ਕੁਛ ਵੀ ਲੈ ਗਏ?
ਕੈਸ਼ ਗੱਲੇ 'ਚ ਥੋੜ੍ਹੀ ਬਹੁਤੀ ਭਾਨ ਭੂਨ ਸੀ, ਥੋੜ੍ਹੇ ਜਿਹੇ ਪੈਸੇ ਸੀ।
ਖੁੱਲ੍ਹੇ ਪਏ ਸੀ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਸਰ ਇਹਨਾਂ ਦਾ, ਲੱਗਾ ਕੁਝ ਪਤਾ?
ਟੋਟਲ 15-16 ਹਜ਼ਾਰ ਦਾ ਨੁਕਸਾਨ ਹੈ ਜੀ।
15-16 ਹਜ਼ਾਰ ਰੁਪਈਆ ਦਾ।
ਤੇ ਕੀ ਕਾਰਵਾਈ ਸਰ ਹੁਣ ਕੀਤੀ ਜਾ ਰਹੀ?
ਕਾਰਵਾਈ ਜੀ, ਅਸੀਂ ਡਿਊਟੀ ਅਫਸਰ ਨੂੰ ਦੱਸ ਦੇਣਾ, ਸਾਰਾ ਕੁਛ ਪਾ ਦੇਣਾ। ਜੋ ਬਣਦੀ ਕਾਰਵਾਈ ਉੱਥੇ ਇਹਨਾਂ ਨੂੰ ਥਾਣੇ ਜਾਣਾ ਪੈਣਾ ਜੀ।
ਸਰ, ਕਿਸ ਨਾਂ ਦੇ ਉੱਪਰ ਦੁਕਾਨ ਹੈ ਜੀ?
ਉਹਨਾਂ ਨੂੰ ਪਾ ਦੇਣਾ।
ਸਰ, ਇਹ ਕਿਸ ਨਾਂ ਦੇ ਉੱਪਰ ਦੁਕਾਨ ਹੈ ਇਹ?
ਲਿਖਤੀ ਦਰਖਾਸਤ ਦੇਣੀ ਹੈ ਜੀ।
ਨਾਮ ਵਗੈਰਾ ਕਿਸ ਦੁਕਾਨ ਦੇ ਇਹ?
ਬਿੱਟੂ ਕਰਿਆਨਾ ਸਟੋਰ।
ਹਾਂਜੀ।
ਬਿੱਟੂ ਕਰਿਆਨਾ ਸਟੋਰ ਜੀ।
ਹਾਂਜੀ।
ਜੀ ਜੀ।
ਤੇ ਆਸ-ਪਾਸ
ਬਿੱਟੂ ਕਰਿਆਨਾ ਸਟੋਰ, ਮਹੱਦੀਪੁਰ ਅੱਡਾ।
ਕੋਈ ਸਰ ਕੈਮਰੇ ਵਗੈਰਾ ਵੀ ਲੱਗੇ ਆਸ-ਪਾਸ ਦੇ?
ਕੈਮਰੇ ਦੇਖਦੇ, ਚੈੱਕ ਕਰਦੇ ਆ, ਡਾਕਟਰ ਸਾਹਿਬ ਦੇ ਲੱਗਾ ਹੈ ਜੀ ਕੈਮਰਾ।
ਹਾਂਜੀ।
ਉਹ ਕਰਦੇ ਆ। ਇੱਧਰ ਗਾਹਾਂ ਤਾਂ ਹੁਣ ਇੱਥੋਂ ਚੌਂਕ ਬਣਦਾ, ਇੱਧਰ ਗਾਹਾਂ ਇੱਧਰ ਨੂੰ ਹੈ ਨਹੀਂ, ਉਹ ਪਿੱਛੇ ਨੂੰ ਡਾਕਟਰ ਸਾਹਿਬ ਦਾ ਹੈ ਜੀ।
ਠੀਕ ਆ ਸਰ।
ਇਹ ਹੁਣ ਦੇਖਦੇ ਹਾਂ ਜੀ ਇਹਦੇ ਵਿੱਚ ਕੋਈ ਕਲੂ ਆਉਂਦਾ ਜੀ।